ਤੇ ਲਓ ਜੀ ਮਿੱਤਰੋ, ਕੀ ਹਾਲ ਚਾਲ? ਤੇ ਆਪਾਂ ਅੱਜ ਪਹੁੰਚ ਗਏ ਆ ਜੀ phillaur.
ਦੇਖਿਆ।
phillaur ਹੈਗਾ ਇਹ ਰੇਲਵੇ ਸਟੇਸ਼ਨ ਰੋਡ ਆ ਤੇ ਆਪਾਂ ਇਸ ਟਾਈਮ ਖੜੇ ਆ ਜੀ ਮਿੰਟਾ ਫਿਸ਼ ਐਂਡ ਚਿਕਨ ਜੰਕਸ਼ਨ। ਇਹ ਮਿੰਟੇ ਨਾਂ ਤੋਂ ਮੈਨੂੰ ਚਿਕਨ ਕਾਰਨਰ ਘੱਟ ਲੱਗਦਾ ਤੇ ਮਿੰਟਾ ਹਲਵਾਈ ਜ਼ਿਆਦਾ ਲੱਗਦਾ, ਕਿਉਂਕਿ ਇਹਦੇ ਬਾਈ ਦੇ ਆ ਕਾਰਨਰ ਵੀ ਪਿਆ ਆ। ਤੇ ਬਾਈ ਨਾਲ ਗੱਲ ਕਰਦੇ ਆ। ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਭਾਜੀ, ਮੈਨੂੰ ਪਹਿਲਾਂ ਤਾਂ ਇੱਕ ਚੀਜ਼ ਦੱਸੋ, ਇਹ ਤੁਸੀਂ ਜਿੱਦਾਂ ਮੈਂ ਜ਼ਿਆਦਾਤਰ ਦੇਖਦਾ ਜਿੰਨੇ ਵੀ ਫਿਸ਼ ਕਾਰਨਰ ਹੁੰਦੇ ਆ, ਚਿਕਨ ਕਾਰਨਰ ਹੁੰਦੇ ਆ, ਇਹਨਾਂ ਦੇ ਨਾਂ ਭਾਜੀ ਮੈਂਟਾ, ਨੀਲਾ, ਨੀਟਾ, ਸ਼ਾਮਾ, ਗਾਮਾ, ਇਹ ਇਦਾਂ ਦਾ ਨਾਂ ਕਿਉਂ ਰੱਖਿਆ ਜਾਂਦਾ ਭਾਜੀ?
ਇਹ ਹੁਣ ਕੁਦਰਤੀ ਪਰਮਾਤਮਾ ਨੇ ਦੇਣਾ ਜੀ, ਜੋ ਨਾਂ ਰੱਖੇ ਗਏ।
ਇਹ ਫੇਮਸ ਹੋਣ ਤੋਂ ਬਾਅਦ ਰੱਖਦੇ ਆ ਕਿ ਇਹੋ ਜਿਹੇ ਨਾਂ ਰੱਖ ਕੇ ਫੇਮਸ ਬੰਦਾ ਹੁੰਦਾ?
ਨਹੀਂ ਨਹੀਂ, ਪਹਿਲਾਂ ਹੀ ਭਾਜੀ, ਪਹਿਲੇ ਨਾਮ ਹੈ ਜੀ ਇਹ।
ਪਹਿਲਾਂ ਹੀ ਨਾਮ ਹੈ ਨਾ। ਮੇਰਾ ਇਹ ਸਵਾਲ ਸੀ ਕਿਉਂਕਿ ਮੋਸਟਲੀ punjab ਵਿੱਚ ਇਹੋ ਜਿਹੇ ਨਾਮਾਂ ਦੇ ਬਹੁਤ ਫੇਮਸ ਆ ਕਾਰਨਰ ਚੱਲਦੇ ਨਾ।
ਨਹੀਂ ਨਹੀਂ, ਜਿੱਦਾਂ ਹੁਣ ਸਾਡੇ jalandhar ਤੋਂ ਬੈਲਟ ਚੱਲਦੀ ਆ ਰਹੀ ਹੈ ਜੀ, ਜਿੱਦਾਂ ਈਟਵੈਲ ਵਾਲੇ ਹੋ ਗਿਆ jalandhar, ਫਗਵਾੜੇ ਨੀਟਾ ਭਾਜੀ ਹੋ ਗਿਆ, ਇੱਥੇ ਅਵਕਾਰ ਵਾਲੇ ਹੋ ਗਿਆ ਗਰਾਇਆ, ਮਿੰਟਾ phillaur ਹੋ ਗਿਆ ਜੀ, ਇੱਦਾਂ ਹੀ ਬੈਲਟ ਚੱਲਦੀ ਆ ਰਹੀ ਹੈ ਜੀ।
ਹਾਂ ਹਾਂ, ਮਿੰਟਾ phillaur ਹੋ ਗਿਆ। ਤੇ ਬਾਈ ਹੁਣਾਂ ਕੋ ਜੀ ਮੱਛੀ ਔਰ ਚਿਕਨ, ਇਹਦੇ ਵਿੱਚ ਕਈ ਆਈਟਮਾਂ ਤਿਆਰ ਕਰਕੇ ਦਿੰਦੇ ਆ। ਤੇ ਬਾਈ ਉਹਨਾਂ ਨੂੰ ਪੁੱਛ ਹੀ ਲੈਂਦੇ ਆ ਕਿ ਅੱਜ ਆਪਾਂ ਇੱਥੇ ਕੀ ਖਾਣ ਆਏ ਆ। ਭਾਜੀ, ਅੱਜ ਤੁਹਾਡੇ ਕੋਲ ਕਿਹੜੀ ਕਿਹੜੀ ਆਈਟਮ ਹੈਗੀ ਆ?
ਸਾਰੀਆਂ ਹੀ ਅਵੇਲੇਬਲ ਹੈ ਜੀ ਸਾਡੇ ਕੋਲ ਆਈਟਮਾਂ, ਜਿਹੜੀ ਮਰਜ਼ੀ ਲਓ।
ਤੇ ਦਿਖਾ ਸਕਦੇ ਭਾਜੀ ਇੱਕ ਦੋ?
ਫਿਸ਼ ਹਾਂ, ਆਹ ਦੇਖੋ ਜੀ, ਆਹ ਮਲੀ ਫਿਸ਼ ਆ,
ਠੀਕ ਹੈ ਜੀ, ਇਹ ਹੈਗੀ ਆ ਫਿਸ਼ ਮਲੀ।
ਮਲੀ।
ਤੇ ਇੱਕ ਤੁਸੀਂ ਹੋਰ ਦਿਖਾਉਂਦੇ ਪਏ ਸੀਗੇ ਸਮੁੰਦਰ ਦੀ ਜਿਹੜੀ ਸਮੁੰਦਰੀ ਫਿਸ਼ ਪਾਂਪਲੇਟ, ਉਹ ਦਿਖਾਓ ਮਾੜਾ ਜਿਹਾ ਕਿਹੜੀ ਇੱਕ ਵਾਰੀ ਆਪਾਂ ਨੂੰ।
ਪਾਂਪਲੇਟ। ਲਾ ਲਓ ਪਾਂਪਲੇਟ ਜੀ,
ਲਓ ਜੀ, ਇਹ ਆ ਗਈ ਆ ਸਮੁੰਦਰੀ ਪਾਂਪਲੇਟ ਮੱਛੀ।
ਆ ਜਾਓ ਆ ਜਾਓ। ਹਾਂ, ਤੁਹਾਡਾ ਵੀ ਲੈਣੇ, ਤੁਹਾਡਾ ਵੀ ਲੈਣੇ।
ਹਾਂਜੀ ਹਾਂਜੀ, ਉਹ ਉਧਰ ਬਾਈ ਹੁਣੀ ਉਹਨਾਂ ਦੇ ਗਾਹਕ ਆ ਤੇ ਕਹਿੰਦੇ ਸਾਡਾ ਫੀਡਬੈਕ ਜ਼ਰੂਰ ਲੈ ਕੇ ਜਾਇਓ। ਜ਼ਰੂਰ ਲਵਾਂਗੇ ਭਾਜੀ। ਬਾਕੀ ਭਾਜੀ ਇਹ ਰੇਟ ਕੀ ਹੈ, ਮਾੜਾ ਦੱਸ ਦਿਓ ਮੋਟਾ ਮੋਟਾ।
ਰੇਟ ਹੈ ਜੀ 1200 ਰੁਪਏ ਕਿਲੋ ਜੀ।
ਠੀਕ ਹੈ ਜੀ,
ਜਿਹੜੀ 100 ਲਾਓ ਹੈਗੀ 1600 ਰੁਪਏ ਕਿਲੋ, ਸੰਘਾੜਾ ਹੈਗਾ 1400 ਰੁਪਏ ਕਿਲੋ ਜੀ।
ਠੀਕ ਹੈ ਜੀ।
ਪੰਪਲੇਟ ਦਾ 400 ਰੁਪਏ ਦਾ ਪੀਸ ਹੈ ਜੀ ਇਹ।
400 ਰੁਪਏ ਦਾ ਪੀਸ ਹੈ ਨਾ ਇੱਕ।
ਹਾਂਜੀ ਹਾਂਜੀ,
ਹਾਂ ਠੀਕ ਹੈ,
ਇਹ 200 ਗ੍ਰਾਮ ਹੋਣਾ ਜੀ।
160 ਗ੍ਰਾਮ
ਹਾਂ,
200।
ਮਸਾਲਾ ਲਾ ਕੇ 200 ਗ੍ਰਾਮ ਬਣ ਜਾਣਾ।
ਹਾਂਜੀ ਹਾਂਜੀ,
ਹਾਂ, ਇਸ ਤੋਂ ਇਲਾਵਾ ਭਾਜੀ ਆਪਣੇ ਕੋਲ ਪ੍ਰੌਨਸ ਵਗੈਰਾ ਵੀ ਹੁੰਦੇ ਆ?
ਪ੍ਰੌਨਸ ਵਗੈਰਾ ਵੀ ਹੁੰਦੇ ਜੀ।
ਠੀਕ ਹੈ। ਇਸ ਤੋਂ ਇਲਾਵਾ ਭਾਜੀ ਹੁਣਾਂ ਕੋਲ ਮੁਰਗਾ, ਭਾਜੀ ਇੱਕ ਵਾਰੀ ਉਹ ਵੀ ਦਿਖਾ ਦਿਓ ਆਪਣੇ ਪੀਸ ਜਿਹੜੇ ਤੁਹਾਡੇ ਹੈਗੇ ਆ। ਵਾਹ ਜੀ ਵਾਹ।
ਆਹ ਲਓ ਜੀ,
ਇਹ ਭਾਜੀ ਮਾਲ ਕਿੱਦਾਂ ਤੁਹਾਡਾ ਪਹਿਲੇ ਤਿਆਰ ਹੁੰਦਾ ਕਿ ਤੁਸੀਂ ਆਪ ਇਹ?
ਇਹ ਆਪ ਕਰੀਦਾ ਜੀ, ਆਪ ਬਿਲਕੁਲ। ਦੇਖੋ, ਇਸ ਤਰ੍ਹਾਂ ਦਾ ਚਿਕਨ ਕਿਤੇ ਵੀ ਨਹੀਂ ਤੁਹਾਨੂੰ ਮਿਲੂ, ਇੰਨੀ ਸਫਾਈ ਵਾਲਾ ਚਿਕਨ, ਇੰਨੀ ਸਫਾਈ ਦੇਖ ਲਓ।
ਠੀਕ ਹੈ ਠੀਕ ਹੈ। ਤੇ ਤੁਸੀਂ ਮੈਨੂੰ ਪਤਾ ਲੱਗਿਆ ਕਿ ਤੁਸੀਂ ਆਪ ਹੀ ਕਟਾਈ ਕਰਦੇ ਆ, ਤੇ ਸਾਹਮਣੇ ਤੁਹਾਡਾ ਕਟਾਈ ਵਾਲਾ ਆਪ ਦਾ ਹੀ ਆ।
ਆਪ ਹੀ ਆਪ ਹੀ ਆਪ ਹੀ ਸਾਹਮਣਾ ਆਪਣਾ, ਸਾਡਾ ਮਾਲ ਪੈਲਸਾਂ 'ਚ ਵੀ ਆਉਂਦਾ, ਦੇਖੋ ਆਂਡੇ ਵਗੈਰਾ ਵੀ ਪਏ, ਐਗ ਵਗੈਰਾ ਵੀ।
ਤੇ ਉਹ ਸਾਹਮਣੇ ਦੇਖੋ ਜੀ, ਇਹਨਾਂ ਦਾ ਹੀ ਕਟਾਈ ਵਾਲਾ ਆ, ਤੇ ਇੱਥੇ ਹੀ ਇਹ ਕਟਾਈ ਕਰਕੇ ਤੇ ਇੱਥੇ ਹੀ ਆਪਾਂ ਨੂੰ ਇਹ ਸਪਲਾਈ ਕਰਦੇ ਆ। ਤੇ ਇੱਕ ਗੱਲ ਦੀ ਛੋਟੀ ਆ ਕਿ ਚਿਕਨ ਇੱਥੋਂ ਮਿਲੂਗਾ ਤੁਹਾਨੂੰ ਏ ਕਲਾਸ। ਬਾਕੀ ਬਾਈ ਜੀ ਹੁਣ ਆਪਾਂ ਭਾਜੀ, ਆਪਾਂ ਆਰਡਰ ਕੀ ਕੀਤਾ? ਮੇਰੇ ਨਾਲ ਰੰਧਾਵਾ ਸਾਹਿਬ, ਇਹ ਚੇਤਾ ਭੁੱਲ ਗਿਆ ਦੱਸਣ ਦਾ, ਇਹਨਾਂ ਦੀ ਬਦੌਲਤ ਹੀ ਮੈਂ ਸ਼ੁਰੂ ਕੀਤੀ ਵੀਡੀਓ ਇਹ।
ਤੇ ਮੈਂ ਇਹਨੂੰ ਬਹੁਤ ਲਾਹਨਤਾਂ ਪਾਈਆਂ, ਭਾਈ ਸ਼ੁਰੂ ਕਰ ਲਾ, ਸ਼ੁਰੂ ਕਰ ਲਾ, ਪਰ ਮੰਨਦਾ ਨਹੀਂ ਸੀ ਇਹ। ਤੇ ਚਲੋ ਦੇਰ ਆਏ ਦਰੁਸਤ ਆਏ ਭਾਈ। ਤੇ ਅੱਜ ਅਸੀਂ ਫਿਰ ਆਏ ਆ ਮਿੰਟੇ ਭਾਜੀ ਉਹਨਾਂ ਕੋਲ, ਕਿਉਂਕਿ ਮੈਂ ਚਾਹੁੰਦਾ ਵੀ ਸਭ ਤੋਂ ਬੈਸਟ ਸਟਾਰਟ ਜਿਹੜਾ ਮਿੰਟੇ ਭਾਈ ਤੋਂ ਉੱਪਰ ਦੀ ਹੋ ਸਕਦਾ, ਕਿਉਂਕਿ ਆਪਣੇ ਨੂਰਮਹਿਲ ਦੇ ਵਿੱਚ ਫਿਸ਼ ਸੀਗੀਆਂ ਪਹਿਲਾਂ ਜਿਹੜੇ ਮੁੰਡੇ ਫਰਾਈ ਕਰਦੇ ਸੀਗੇ ਹਨਾ, ਤੇ ਜਿਹੜੇ ਆਪਣੇ ਬਹੁਤ ਮਸ਼ਹੂਰ ਸੀ।
ਬਿਲਕੁਲ ਜੀ, ਬਿਲਕੁਲ।
ਪਰ ਅੱਜ ਜੇ ਮੈਂ ਗੱਲ ਕਰਾਂ ਬਾਈ ਦਾ ਫਲੇਵਰ ਜਿਹੜਾ ਟੇਸਟ ਹੈ ਨਾ ਕਮਾਲ ਦਾ। ਦੂਜੀ ਗੱਲ ਇਹ ਆ ਵੀ ਇਹਨਾਂ ਦੀ ਨਾ ਫਰਾਈ ਫਿਸ਼ ਜਿਹੜੀ ਆ, ਉਹਦੇ ਵਿੱਚ ਤੇਲ ਹੈ ਨਹੀਂ ਜਮਾ।
ਹਾਂ, ਇੱਕ ਚੀਜ਼ ਤੁਹਾਨੂੰ ਦੱਸ ਦਈਏ, ਇਹ ਜੀ ਸਰੋਂ ਦਾ ਤੇਲ ਇਸਤੇਮਾਲ ਕਰਦੇ ਆ ਤੇ ਡੇਲੀ ਹੀ ਇਹ ਚੇਂਜ ਹੁੰਦਾ ਆ।
ਨਾਲੇ ਬੜੀ ਪੁਰਾਣੀ ਸ਼ਾਪ ਆ ਜੀ ਸਾਡੀ, 35 40 ਸਾਲ ਪੁਰਾਣੀ।
ਤੇ ਭਾਜੀ, ਮੈਨੂੰ ਦੱਸੋ, ਤੁਹਾਡੀ ਇਹ ਕਿੰਨੀ ਪੁਰਾਣੀ ਸ਼ਾਪ ਹੈ ਭਾਜੀ ਇਹ?
ਇਹ 40 ਸਾਲ ਪੁਰਾਣੀ ਸ਼ਾਪ ਆ ਜੀ।
40 ਸਾਲ ਤੋਂ ਭਾਜੀ ਹੁਣੀ ਇਹ ਸ਼ਾਪ, ਮੱਛੀ ਦਾ ਜ਼ਿਆਦਾ ਕੰਮ ਹੈ ਨਾ।
ਫਿਸ਼ ਦਾ ਸਾਡਾ ਕੰਮ ਆ ਮੇਨ ਫਿਸ਼ ਦਾ, ਚਿਕਨ ਦਾ ਹੀ।
ਠੀਕ ਆ ਜੀ। ਤੇ ਆਰਡਰ ਆਹੀ ਭਾਜੀ ਕੀਤਾ ਹੋਇਆ ਆਪਾਂ ਇਹਨਾਂ ਨੂੰ
ਆਪਾਂ ਇੱਕ ਫਿਸ਼ ਕੀਤੀ ਆ, ਫਰਾਈ ਫਿਸ਼ ਕੀਤੀ ਆ, ਤੇ ਨਾਲ ਆਪਾਂ
ਅਫਗਾਨੀ ਚਿਕਨ।
ਅਫਗਾਨੀ ਚਿਕਨ।
ਇੱਕ ਅਫਗਾਨੀ ਚਿਕਨ, ਅਫਗਾਨੀ ਚਿਕਨ ਬਹੁਤ ਕਮਾਲ
ਇਹਨਾਂ ਦਾ ਅਫਗਾਨੀ ਚਿਕਨ ਇੱਥੇ ਦਾ ਬਹੁਤ ਫੇਮਸ ਆ, ਬਹੁਤ ਸੁਣਿਆ ਇਹਦੇ ਬਾਰੇ, ਤੇ ਅੱਜ ਉਹ ਵੀ ਚੈੱਕ ਕਰਕੇ ਜਾਵਾਂਗੇ।
ਪ੍ਰੈਪਰੇਸ਼ਨ ਹੋ ਰਹੀ ਆ ਉਹ ਮੱਛੀ।
ਤੇ ਉਧਰ ਮੱਛੀ ਤਿਆਰ ਹੋ ਰਹੀ ਹੈ। ਤੇ ਭਾਜੀ, ਆਪਣੇ ਲਈ ਕਿਹਨਾਂ ਲਈ ਹੋ ਰਹੀ ਆ?
ਨਹੀਂ, ਇਹ ਤਾਂ ਹੋਰ ਕਸਟਮਰਾਂ ਦੀ, ਤੁਹਾਡੀ ਲਾ ਰਹੇ ਜੀ, ਤੁਹਾਡੀ ਲਾ ਰਹੇ ਹਾਂ।
ਅੱਛਾ, ਕਸਟਮਰ ਲਈ ਤਿਆਰ ਹੋ ਰਹੀ ਹੈ ਨਾ। ਆ ਇਹਨਾਂ ਕੋਲ ਵੈਰਾਈਟੀ ਅਲੱਗ-ਅਲੱਗ, ਮਤਲਬ ਕਹਿ ਸਕਦੇ ਆ ਹਰ ਤਰ੍ਹਾਂ ਦੀ ਇੱਥੇ ਮੱਛੀ ਤੁਹਾਨੂੰ ਮਿਲ ਸਕਦੀ ਆ। ਤੇ ਜੇ ਤੁਸੀਂ ਸਮੁੰਦਰੀ ਮੱਛੀ ਖਾਣ ਦੇ ਸ਼ੌਕੀਨ ਆ ਤੇ ਤੁਸੀਂ ਪਹਿਲਾਂ ਇਹਨਾਂ ਨੂੰ ਕਹਿ ਸਕਦੇ ਤੇ ਉਹ ਵੀ ਇਹ ਅਰੇਂਜ ਕਰ ਦਿੰਦੇ ਆ। ਇਹ ਹੈਗੀ ਪੰਪਲੇਟ ਨਾ, ਉਹ ਗਿਰ ਗਈ ਆ। ਭਾਜੀ, ਦੱਸ ਸਕਦੇ ਕਿਹੜੀ ਕਿਹੜੀ ਹੈਗੀ ਆ?
ਇਹ ਮਲੀ ਹੈ ਜੀ।
ਇਹ ਮਲੀ ਆ, ਉੱਪਰ ਉੱਪਰ ਸੰਘਾੜਾ,
ਆਹ ਮਲੀ ਹੈ ਜੀ। ਆਹ ਸੰਘਾੜਾ ਜੀ। ਆਹ ਸੋਲ ਫਿਸ਼ ਹੈ ਜੀ। ਆਹ ਟੇਲ ਫਿਸ਼ ਹੈ ਸਰ।
ਓਕੇ। ਆਹ ਲਈ ਸੋਲ।
ਸੋਲ ਫਿਸ਼ ਹੈ। ਆਹ ਸੋਲ ਹੈ ਸਰ।
ਤੇ ਬੰਦੇ ਇਹਨਾਂ
ਤੂੰ ਸਾਡੇ ਕੁਆਲਿਟੀ ਦੇਖੋ ਨਾ ਫਿਰ ਤੁਸੀਂ ਮੰਗਾਓ, ਮੰਗਾਓ, ਦੇਖੋ।
ਲਓ ਜੀ, ਜਦ ਤੱਕ ਆਪਣਾ ਆਰਡਰ ਰੈਡੀ ਹੁੰਦਾ ਤੇ ਆਪਾਂ ਉਹ ਸਾਹਮਣੇ ਬਾਈ ਹੁਣੀ ਬੈਠੇ, ਉਹਨਾਂ ਕੋਲ ਫੀਡਬੈਕ ਲੈ ਆਈਏ। ਲਓ ਜੀ, ਬਾਈ ਹੁਣਾਂ ਕੋਲ ਪਾ ਗਏ ਆ। ਬਾਈ ਹੁਣੀ ਉੱਥੇ ਬਾਜਾਂ ਮਾਰਦੇ, ਕਹਿੰਦੇ ਸਾਡਾ ਫੀਡਬੈਕ ਲਓ। ਹੋਰ ਬਾਈ ਜੀ, ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਤੇ ਕਿੱਥੋਂ ਭਾਈ ਤੁਸੀਂ, ਕਿੱਥੋਂ ਬਿਲੋਂਗ ਕਰਦੇ ਤੁਸੀਂ?
ਅਸੀਂ phillaur ਤੋਂ ਹੀ ਆ ਭਾਜੀ।
ਅੱਛਾ, ਲੋਕਲ ਹੋ ਤੁਸੀਂ। ਤੁਸੀਂ ਭਾਜੀ?
ਮੈਂ ਭਾਜੀ ਔਜਲੇ ਤੋਂ।
ਔਜਲੇ ਤੋਂ। ਤੇ ਤੁਸੀਂ ਭਾਜੀ?
ਮੈਂ ਭਾਈ ਨਗਰ ਤੋਂ ਭਾਜੀ।
ਓਕੇ, ਕੰਮ ਕਾਰ ਕੀ ਭਾਈ ਆਪਣਾ?
ਆਪਣਾ ਟਰਾਂਸਪੋਰਟ ਦਾ ਕੰਮ ਹੈ ਭਾਜੀ, ਤਿੰਨੇ ਭਰਾਵਾਂ ਦਾ।
ਓਕੇ ਓਕੇ, ਤਿੰਨੇ ਟਰਾਂਸਪੋਰਟ ਹੀ ਵੱਜਦੇ ਆ ਨਾ। ਚਲੋ ਵਧੀਆ ਗੱਲ। ਤੇ ਭਾਜੀ ਮੈਨੂੰ ਦੱਸੋ ਭਾਜੀ, ਤੁਸੀਂ ਕਹਿੰਦੇ ਸੀ ਸਾਡਾ ਫੀਡਬੈਕ ਜ਼ਰੂਰ ਲਓ, ਵੈਸੇ ਚਾਹੀਦਾ ਵੀ ਹੁੰਦਾ ਆ।
ਜੀ।
ਤੇ ਕੀ ਆਰਡਰ ਕੀਤਾ ਭਾਈ ਤੁਸੀਂ ਇਹ?
ਇਹ ਭਾਜੀ ਫਿਸ਼ ਆ ਮਲੀ।
ਓਕੇ, ਮਲੀ ਫਿਸ਼ ਹੈ ਨਾ। ਤੇ ਭਾਈ ਤੁਹਾਨੂੰ ਕਿੱਦਾਂ ਦਾ ਲੱਗਦਾ ਇਹਨਾਂ ਦਾ ਟੇਸਟ ਜਾਂ ਇਹਨਾਂ ਦੀ ਕੁਆਲਿਟੀ?
ਭਾਜੀ ਕੁਆਲਿਟੀ ਬਹੁਤ ਵਧੀਆ। ਪਤਾ ਕਿੱਦਾਂ, ਹੁਣ ਜੇ ਇਹ ਫਰੈਸ਼ ਆ ਭਾਜੀ, ਜਦੋਂ ਆਪਾਂ ਇੱਦਾਂ ਤੋੜਦੇ ਆ ਨਾ, ਆਹ ਦੇਖੋ, ਜਿਹੜੀ ਫ੍ਰੀਜ਼ਰ ਵਾਲੀ ਫਿਸ਼ ਆ ਨਾ, ਉਹ ਇਦਾਂ ਨਹੀਂ ਹੁੰਦੀ।
ਜੀ
ਉਹ ਜਿੱਦਾਂ ਰਬੜ ਨਹੀਂ ਬਣਦੀ ਇਦਾਂ, ਉਹ ਚੀਜ਼ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਿੰਟੇ ਭਾਜੀ ਜਿਹੜੀ ਕੁਆਲਿਟੀ ਬਹੁਤ ਵਧੀਆ, ਇਸ ਲਈ ਭਾਜੀ ਕੋਲ ਬੈਠੀ ਦਾ।
ਬਾਕੀ ਇਹ ਗੱਲ ਹੈ ਕਿ ਇਹ ਮੱਛੀ ਚਿਕਨ ਦੀ ਤੁਹਾਨੂੰ ਉਹੀ ਸਹੀ ਦੱਸ ਸਕਦਾ ਜਿਹੜਾ ਇਹ ਖਾਣ ਪੀਣ ਦਾ ਸ਼ੌਕੀਨ ਹੋਵੇ।
ਜੀ।
ਆਮ ਬੰਦੇ ਨੂੰ ਇਹਦੀ ਜੱਜਮੈਂਟ ਵੀ ਨਹੀਂ ਹੁੰਦੀ।
ਸਹੀ ਗੱਲ ਹੈ ਭਾਜੀ।
ਹਨਾ, ਜੇ ਕੋਈ ਨਾਰਮਲ ਬੰਦਾ ਖਾਵੇ ਤਾਂ ਉਹ ਜੱਜਮੈਂਟ ਨਹੀਂ ਕਰ ਸਕਦਾ ਕੀ ਚੀਜ਼ ਹੈ ਕੀ ਨਹੀਂ ਹੋਗੀ, ਤੇ ਜਿਹੜੇ ਖਾਂਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਮੱਛੀ ਕਿਹੜੀ ਹੈ, ਉਹ ਖਾ ਕੇ ਦੱਸ ਦਿੰਦੇ ਆ ਕਿ ਇਹ ਮੱਛੀ ਕਿਹੜੀ ਕੁਆਲਿਟੀ ਦੀ ਤੇ ਕਿਹੜੀ ਕਿਸਮ ਦੀ ਆ।
ਜੀ ਜੀ ਜੀ।
ਤੇ ਬਾਕੀ ਭਾਜੀ ਤੁਸੀਂ ਕੀ ਰეკਮੈਂਡ ਕਰੋਗੇ ਕਿ ਹਾਂ ਵੀ ਇੱਥੇ ਆ ਕੇ?
ਹਾਂਜੀ ਭਾਜੀ, ਮੈਂ ਤਾਂ ਇਹ ਬੇਨਤੀ ਕਰਦਾ ਆ ਸਾਰੇ ਜਿੰਨੇ ਵੀ ਆਪਣੇ ਜਿੱਥੇ ਤੱਕ ਵੀ ਵੀਡੀਓ ਪਹੁੰਚਦੀ ਆ, ਸਾਡੇ NRI ਭਰਾ ਵੀ ਬਹੁਤ ਆਉਂਦੇ ਆ ਭਾਜੀ। ਬਈ ਕੋਈ ਵੀ ਨੇੜੇ ਤੇੜੇ ਵਾਲਾ ਵੀ ਹੈਗਾ ਕੋਈ ਮੇਰਾ ਭਰਾ, ਉਹ ਵੀ ਇੱਕ ਵਾਰ ਟਰਾਈ ਜ਼ਰੂਰ ਕਰੋ ਭਾਜੀ।
ਠੀਕ ਆ ਭਾਜੀ, ਚਲੋ ਬਹੁਤ ਬਹੁਤ ਭਾਈ ਧੰਨਵਾਦ ਤੁਹਾਡਾ ਫੀਡਬੈਕ ਦੇਣ ਦਾ।
ਹਾਂ, ਤੁਹਾਨੂੰ ਹਾਂ thank you. ਤੁਹਾਨੂੰ ਕਿਸੇ ਵੀ ਗੱਲ ਦੀ ਕੋਈ ਕੰਪਲੇਂਟ ਨਹੀਂ, ਕੋਈ ਉਲਾਂਭਾ ਨਹੀਂ ਭਾਜੀ, ਬਹੁਤ ਵਧੀਆ ਸਰਵਿਸ ਆ।
ਬਿਲਕੁਲ ਬਿਲਕੁਲ, ਕਿਉਂਕਿ ਲੋਕਲ ਨੂੰ ਜ਼ਿਆਦਾ ਪਤਾ ਹੁੰਦਾ ਨਾ ਲੋਕਲ ਦਾ ਕੀ ਹੈ ਨਾ, ਦੂਰੋਂ ਆ ਕੇ ਤਾਂ ਚਲੋ ਵੀਡੀਓ ਵਗੈਰਾ ਤਾਂ ਕੋਈ ਵੀ ਪ੍ਰਮੋਟ ਕਰ ਜਾਂਦਾ, ਪਰ ਲੋਕਲ ਨੂੰ ਜ਼ਿਆਦਾ ਪਤਾ ਹੁੰਦਾ ਇਹਦੇ ਬਾਰੇ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਭਾਜੀ ਆਪਾਂ। ਜੀ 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 ਜੀ।
ਚਲੋ ਠੀਕ ਆ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਹਰਬਾਨੀ ਭਾਜੀ,
Thank you, thank you ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲਓ ਜੀ, ਆਪਣੀ ਜਿਹੜੀ ਹੈਗੀ ਆ ਇਹ ਫਿਸ਼ ਆ ਗਈ ਆ, ਫਿਸ਼ ਆਰਡਰ ਤਿਆਰ ਹੋ ਗਿਆ, ਰੱਖ ਦਿਓ ਭਾਜੀ ਇੱਥੇ ਹੁਣ। ਨਾਲ ਆ ਗਈ ਆ ਕੋਕ ਦਲਜੀਤ ਦੋਸਾਂਝ ਵਾਲੀ, ਇਹ ਕੋਈ ਕੋਕੋ ਕੋਲਾ ਦੀ ਪ੍ਰਮੋਸ਼ਨ?
ਨਹੀਂ, ਇਹ ਕੋਕਾ ਕੋਲਾ ਦੀ ਪ੍ਰਮੋਸ਼ਨ ਅਸੀਂ ਕਰਦੇ ਹਾਂ। ਇਹ ਕੰਪਲੀਮੈਂਟਰੀ ਕੰਪਲੀਮੈਂਟਰੀ ਚੀਜ਼ ਸਾਨੂੰ ਪਸੰਦ ਹੈ ਇਸ
ਹਾਂ, ਕਿਉਂਕਿ ਸਾਨੂੰ ਸਪਾਂਸਰ ਕਰਦੀ ਆ। ਨਹੀਂ, ਸਾਨੂੰ ਸਪਾਂਸਰ ਬਹੁਤ ਤਕੜੇ ਲੈਵਲ ਤੇ ਕਰਦੀ ਆ। ਹਾਂ, ਸਾਡਾ ਪੰਜਾਬੀ ਭਰਾ।
ਤਾਂ ਭਾਜੀ ਆਪ ਮੈਨੂੰ ਦੇ ਰਹੇ ਹੋ, ਆਪ ਮੈਨੂੰ ਦੇ ਰਹੇ ਹੋ। ਤੇ ਲਓ ਜੀ ਭਾਜੀ, ਕੁਲਜੀਤ ਭਾਈ ਦੀ ਅੱਜ ਪਹਿਲੀ ਵੀਡੀਓ ਆ।
ਲਓ ਜੀ ਮਿੱਤਰੋ, ਇਹ ਬਈ ਮੇਰਾ ਹੈ ਨਾ ਇਹ ਪਹਿਲਾ ਬਲੌਗ ਆ, ਫੂਡ ਬਲੌਗ ਆਫੀਸ਼ੀਅਲੀ ਜਿਹਨੂੰ ਕਹਿ ਦਈਏ ਆਪਾਂ, ਤੇ ਸੋ ਗਲਤੀ ਗੁਲਤੀ ਮੇਰੇ ਤੋਂ ਹੋਣੀਆਂ ਹੋਈਆਂ ਵੀ ਆ, ਤੇ ਬਸ ਇਹਨੂੰ ਮਤਲਬ ਇੱਦਾਂ ਹੀ ਸਿਰ ਮੱਥੇ ਲੈ ਲਿਓ ਹਨਾ।
ਹਾਂ, ਬਿਲਕੁਲ
ਤੇ ਬਾਕੀ ਰੰਧਾਵਾ ਸਾਹਿਬ ਦਾ ਤਜਰਬਾ ਜ਼ਿਆਦਾ ਆ ਇਹ ਚੀਜ਼ਾਂ ਨੂੰ, ਤੇ ਮੈਂ ਇਹਨਾਂ ਨੂੰ ਦੇਖ ਦੇਖ ਕੇ ਇਹ ਕੀਤਾ ਕੰਮ।
ਬਿਲਕੁਲ।
ਪਹਿਲਾਂ ਕਹਿੰਦੇ ਉੱਪਰ ਪਾਉਣੀ ਚਾਹੀਦਾ ਨਿੰਬੂ। ਅੱਛਾ, ਇੱਕ ਚੀਜ਼ ਹੋਰ, ਇਹ ਜਿਹੜੇ ਨਾ ਜਿੰਨੇ ਵੀ ਕਾਰਨਰ ਹੁੰਦੇ, ਚਿਕਨ ਕਾਰਨਰ ਹੋ ਗਿਆ, ਫਿਸ਼ ਕਾਰਨਰ ਆ, ਚਲੋ ਜਿਹੜਾ ਚੀਜ਼ ਬਣਾਉਂਦੇ ਬਣਾਉਂਦੇ ਇਹਨਾਂ ਦੀ ਚਟਣੀ ਬੜੀ ਫੇਮਸ ਹੁੰਦੀ ਹੈ ਹਮੇਸ਼ਾ, ਕਿ ਅੱਧਾ ਸਵਾਦ ਤਾਂ ਚਟਣੀ 'ਚ ਹੀ ਹੁੰਦਾ ਆ, you know ਚਟਣੀ।
ਬਹੁਤ। ਸਹੀ।
ਤੇ ਇਹ ਨਿੰਬੂ ਜੀ ਹੁਣ ਆਪਾਂ ਸਾਈਡ ਤੇ ਕਰ ਦਿੰਦੇ ਆ। ਓ ਹੋ ਹੋ
ਸਤਿ ਸ਼੍ਰੀ ਅਕਾਲ। ਹਾਂਜੀ ਭਾਜੀ, ਬੋਲੋ।
ਬਾਈ, ਬਹੁਤ ਵਧੀਆ ਸੌਫਟ ਫਰੈਸ਼। ਅੱਛਾ, ਜਿੰਨੀ ਸਵਾਦ ਇਹਨਾਂ ਦੀ ਮੱਛੀ ਆ, ਉਸ ਤੋਂ ਵੱਧ ਸਵਾਦ ਹੈਗੀ ਚਟਣੀ ਇਹਨਾਂ ਦੀ। ਚਾਹੇ ਤੁਸੀਂ ਇਕੱਲੀ ਮੂਲੀ ਨਾਲ ਵੀ ਖਾ ਸਕਦੇ ਹੋ।
ਕੋਈ ਨਹੀਂ, ਕੋਈ ਨਹੀਂ ਭਾਜੀ, ਤੁਹਾਡੇ ਕੋਲ ਮਾਰਦੇ ਇੱਕ ਦੋ ਦਿਨਾਂ ਲੱਗਣਾ ਸੀ। ਕੋਈ ਨਹੀਂ ਭਾਈ, ਸ਼ਾਮ ਨੂੰ ਮਾਰਾਂਗੇ।
ਬਹੁਤ ਵਧੀਆ ਭਾਈ, 10 ਵਿੱਚੋਂ 10 ਨੰਬਰ ਜੀ। ਇੱਧਰ ਸਾਡਾ ਜਿਹੜਾ ਅਫਗਾਨੀ ਟਿੱਕਾ ਕਿਹਾ ਸੀ, ਆਰਡਰ ਰੈਡੀ ਹੋਣ ਲੱਗਾ ਆ, ਤੇ ਇੱਧਰ ਰੈਡੀ ਤਿਆਰੀ ਕਰ ਰਹੇ ਆ। ਤੇ ਬਾਕੀ ਇਹ ਭਾਈ ਇਹ ਜਿਹੜੀ ਸੀਖ ਪਈ ਆ, ਹਾਫ ਆ? ਇੱਕ ਵਾਰੀ ਚੈੱਕ ਕਰੋ ਮਾੜਾ ਜਿਹਾ।
ਮੈਰੀਨੇਟ ਕਰਦੇ ਉਸਤਾਦ।
ਲਓ ਜੀ, ਇੱਧਰ ਸਾਡਾ ਹੋ ਰਿਹਾ ਅਫਗਾਨੀ ਟਿੱਕਾ ਮੈਰੀਨੇਟ, ਤੇ ਉਧਰ ਕਰ ਰਹੇ ਆ ਤਿਆਰੀ, ਉਹਨੂੰ ਪ੍ਰੈਪਰੇਸ਼ਨ ਕਰ ਰਹੇ ਆ।
ਇੱਕ ਚੀਜ਼ ਹੋਰ ਆ ਵੀ ਇੱਥੇ A to Z ਸਾਰਾ ਕੰਮ ਤੁਹਾਡੇ ਅੱਖਾਂ ਦੇ ਮੂਹਰੇ ਤਿਆਰ ਹੋ ਰਿਹਾ। ਇਹ ਨਹੀਂ ਹੈਗਾ ਕਿ ਕੋਈ ਪਿੱਛੇ ਲਿਜਾ ਕੇ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਕੋਈ ਓਹਲਾ ਨਹੀਂ ਹੈਗਾ ਇੱਥੇ। ਤੇ ਤੁਹਾਨੂੰ ਦੱਸਿਆ ਬਾਰ-ਬਾਰ, ਇੱਕ ਵਾਰ ਤੁਹਾਨੂੰ ਫੇਰ ਦੱਸ ਦਈਏ, ਸਾਹਮਣੇ ਇਹਨਾਂ ਦਾ ਹੈਗਾ ਜਿੱਥੇ ਇਹ ਮੁਰਗਾ ਆਪ ਕੱਟ ਕੇ ਤੇ ਫਿਰ ਇੱਥੇ ਇਹ ਕੜਾਹੀ 'ਚ ਡਾਲਦੇ ਆ। ਆਹ ਕਰੋ ਚੈੱਕ ਇੱਕ ਵਾਰੀ, ਆਹ ਚੈੱਕ ਕਰੋ ਕੜਾਹੀ। ਓ ਹੋ ਹੋ ਹੋ। ਇਹ ਚਿਕਨ ਫਰਾਈ ਕਰ ਰਹੇ ਹੋ ਤੁਸੀਂ? ਬਾਕੀ ਜਿਹੜੇ ਵੀ ਮੱਛੀ ਚਿਕਨ ਖਾਣ ਦੇ ਸ਼ੌਕੀਨ ਆ, ਇੱਕ ਵਾਰੀ ਫੇਰ ਇਹ ਐਡਰੈਸ ਪਤਾ ਕਰ ਲੈ, ਤੁਹਾਨੂੰ ਦੱਸ ਦਿੰਦੇ ਆ। ਇਹ phillaur ਦੇ ਵਿੱਚ ਆ ਜੀ, ਮਿੰਟਾ chicken, railway station road. Location ਤੁਸੀਂ ਦੇਖ ਲਿਓ ਇੱਕ ਵਾਰੀ ਕਿੱਦਾਂ ਦੀ ਆ। ਤੇ ਜ਼ਿਆਦਾ ਮੋਸਟਲੀ ਇੱਥੇ ਮਾਹੌਲ ਜਿਹੜਾ ਸ਼ਾਮ ਨੂੰ ਹੀ ਬਣਦਾ ਆ, ਦੁਪਹਿਰੇ ਵੀ ਚੱਲਦਾ ਕੰਮ, ਬਟ ਸ਼ਾਮ ਨੂੰ ਬਹੁਤ ਹੀ ਜ਼ਿਆਦਾ ਮਾਹੌਲ ਬਣਦਾ ਇੱਥੇ। ਬਾਕੀ ਇੱਕ ਚੀਜ਼ ਹੋਰ ਸਾਨੂੰ ਪਤਾ ਲੱਗੀ ਇਹਦੇ ਬਾਰੇ ਕਿ ਜਿੰਨਾ ਵੀ phillaur ਦੇ ਵਿੱਚ ਪੈਲਸ ਹੈ ਲਾਗੇ ਛਾਗੇ, ਉੱਥੇ ਸਾਰੇ ਹੀ ਪੈਲਸਾਂ ਵਿੱਚ ਇਸ ਬਾਈ ਕੋਲੋਂ ਚਿਕਨ ਤੇ ਮੱਛੀ ਸਪਲਾਈ ਹੁੰਦੀ ਆ। ਲਓ ਜੀ, ਇੱਧਰ ਆਪਣਾ ਹੋ ਗਿਆ ਰੈਡੀ। ਇਹ ਕੀ ਹੈ ਬਾਈ? ਚਿਕਨ ਅਫਗਾਨੀ ਟਿੱਕਾ?
ਅਫਗਾਨੀ ਚਿਕਨ।
ਅਫਗਾਨੀ ਚਿਕਨ, ਕਿਆ ਬਾਤ ਹੈ ਬਾਈ, ਬੜਾ ਸੋਹਣਾ ਸਜਾਇਆ ਆ। ਬਾਕੀ ਹੁਣ ਖਾ ਕੇ ਤੁਹਾਨੂੰ ਦੱਸ ਦਿੰਦੇ ਆ। ਸਾਡਾ ਆਰਡਰ ਆ ਗਿਆ ਜੀ ਚਿਕਨ ਅਫਗਾਨੀ। ਇੱਧਰ ਪਈ ਮੱਛੀ, ਅਸੀਂ ਆਲਰੇਡੀ ਚੈੱਕ ਕਰ ਚੁੱਕੇ ਆ, ਬਹੁਤ ਘੈਂਟ ਬਣੀ ਆ। ਇਹ ਇਹਨਾਂ ਦੀ ਜਿਹੜੀ ਆ ਚਟਨੀ ਫੇਮਸ, ਅਮੂਲੀਆਂ, ਟਿਸ਼ੂ, ਕੋਕੋ ਕੋਲਾ, ਬਾਈ ਰੰਧਾਵਾ ਜੀ। ਤੇ ਪਿੱਛੇ ਲਿਖਿਆ ਮਿੰਟਾ ਫੂਡ ਜੰਕਸ਼ਨ।
ਮਿੰਟਾ ਫਿਸ਼ ਕਾਰਨਰ। ਚਲੋ ਭਾਈ।
ਸ਼ੁਰੂ ਗਈ। ਲਓ ਜੀ, ਬਾਕੀ ਆਪਣਾ ਦੂਜਾ ਆਰਡਰ ਵੀ ਆ ਗਿਆ ਚਿਕਨ ਅਫਗਾਨੀ, ਤੇ ਚੈੱਕ ਕਰਦੇ ਆ ਬਾਈ ਆਪਾਂ ਹੁਣ ਆਰਡਰ। ਵਾਹ, ਕਿਆ ਬਾਤ ਹੈ ਬਾਈ, ਮੈਂ ਦੇਖ ਕੇ ਮੂੰਹ 'ਚ ਪਾਣੀ ਆਉਂਦਾ ਪਿਆ।
ਅੱਛਾ, ਤੁਸੀਂ ਇੱਧਰੋਂ ਚੱਕਿਆ, ਨਾਲੇ ਉੱਧਰੋਂ ਪਟਾਕੇ ਸ਼ੁਰੂ।
ਨਾਲ ਹੀ ਪਟਾਕੇ ਸ਼ੁਰੂ ਹੋ ਗਏ, ਸੈਲੀਬ੍ਰੇਸ਼ਨ ਹੋ ਰਿਹਾ ਸਾਡਾ।
ਭਾਈ ਸੱਚ ਦੱਸਣਾ, ਬਹੁਤ ਅਫਗਾਨੀ ਚਿਕਨ ਖਾਧੇ ਆਪਾਂ, ਫਲੇਵਰ ਕਿਵੇਂ ਦਾ?
ਭਾਈ ਮੈਨੂੰ ਖਾ ਲੈਣ ਦੇ, ਫਿਰ ਦੱਸਦਾ ਹੁਣ ਮੈਂ। ਭਾਈ ਬਿਲਕੁਲ ਸੱਚ ਦੱਸੂਗਾ, ਉਂਗਲਾਂ ਚੱਟਦਾ ਪਿਆ, ਇਹਨਾਂ ਕੋਲੋਂ ਜ਼ਿਆਦਾ ਸਵਾਦ ਲੱਗ ਰਿਹਾ ਮੈਨੂੰ। ਸਾਰੀਆਂ ਚੀਜ਼ਾਂ ਬਿਲਕੁਲ ਪਰਫੈਕਟ ਤਰੀਕੇ ਨਾਲ ਪਾਈਆਂ ਗਈਆਂ। ਚਿਕਨ ਬਿਲਕੁਲ ਸੌਫਟ, ਇਹ ਨਹੀਂ ਹੈਗਾ ਚਿਕਨ ਚੀੜਾ ਹੈ ਜਾਂ ਕਿੱਦਾਂ ਹੈ ਨਾ। ਸਵਾਦ ਜੋ ਵੀ ਮਤਲਬ ਯਾਰ ਐਂਡਲੈਸ ਆ। ਮੈਂ ਤੁਹਾਨੂੰ ਇਹੀ ਦੱਸੂਗਾ, ਕਿਉਂਕਿ ਮੈਂ ਜ਼ਿਆਦਾ ਬਰੀਕੀ 'ਚ ਨਹੀਂ ਜਾਂਦਾ ਕਿ ਕਿਹੜੀ ਚੀਜ਼ ਇਹਦੇ ਵਿੱਚ ਪਾਈ ਆ, ਕਿਹੜੀ ਨਹੀਂ ਪਾਈ। ਮੈਂ ਤੁਹਾਨੂੰ ਦੱਸ ਸਕਦਾ ਸਵਾਦ ਬਹੁਤ ਸਿਰਾ ਆ। ਆ ਕੇ ਖਾਓ, ਆਪ ਚੈੱਕ ਕਰੋ, ਸਾਡੀ ਗੱਲ ਨਾ ਮੰਨੋ ਭਾਵੇਂ, ਤੁਸੀਂ ਖੁਦ ਆ ਕੇ ਖਾ ਕੇ ਦੇਖ ਸਕਦੇ ਆ।
ਤੇ ਚਲੋ ਹੁਣ ਆਪਾਂ ਵੀਡੀਓ ਕਰਦੇ ਇੱਥੇ ਐਂਡ। ਇਹ ਮੇਰੀ ਪਹਿਲੀ ਵੀਡੀਓ ਸੀਗੀ, ਸਪੋਰਟ ਕਰਿਓ। ਮਤਲਬ ਫੂਡ ਬਲੌਗ ਦੀ ਵੀਡੀਓ ਸੀਗੀ, ਵੈਸੇ ਤਾਂ ਮੈਂ ਟਰੈਵਲ ਦੀ ਕਰਦਾ ਮਾੜੀ ਮੋਟੀ। ਚਲੋ ਜਿੰਨੇ ਵੀ ਮੇਰੇ ਸਰੋਤੇ ਹੈਗੇ ਆ 200, 250, 300, 400 ਜਿਹੜੇ ਦੇਖਦੇ ਆ ਨਾ, ਤੇ ਭਾਈ ਤੁਸੀਂ ਹੁਣ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤਾਂ ਕਿ ਆਪਾਂ ਹੋਰ ਵੀ ਇਦਾਂ ਦੀ ਵੀਡੀਓ ਲੈ ਕੇ ਆਈਏ।
ਸਾਡੇ ਲਾਈਕ ਦਾ ਪਹਿਲਾ ਟਾਰਗੇਟ ਹੈਗਾ 25 ਲਾਈਕ।
25 ਲਾਈਕ ਘੱਟੋ ਘੱਟ ਕਰ ਹੀ ਦਿਓ ਯਾਰ, ਹਨਾ? ਤੇ
ਸਾਨੂੰ ਪਤਾ ਹੋ ਗਿਆ 25 ਕੁ ਬੰਦੇ ਸਾਨੂੰ ਪਸੰਦ ਕਰਦੇ ਆ।
ਕਰਦੇ ਆ। ਤੇ ਬਾਕੀ ਚਲੋ ਮਿਲਾਂਗੇ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ।
ਬਿਲਕੁਲ ਜੀ।